ਹਾਂਜੀ, ਆਪਾਂ ਤੁਹਾਡੇ ਲਈ ਵਰਕ ਦੀ ਨਵੀਂ ਕਲੈਕਸ਼ਨ ਲੈ ਕੇ ਆਏ ਆ। I hope so ਤੁਹਾਨੂੰ ਪਸੰਦ ਆਉਣਗੇ ਆਪਣੇ ਸੂਟ। ਤੇ ਸਭ ਤੋਂ ਪਹਿਲਾਂ ਵਾਈਨ ਸ਼ੇਡ ਦਾ ਸੂਟ ਹੈ, ਇਹਦਾ ਘੇਰਾ ਬਣਿਆ ਹੋਇਆ ਹੈ। ਤਿੰਨ ਕਲਰ ਆਪਾਂ ਇਹਦੇ ਚ ਪਾਏ ਆ ਤੇ ਇਹ ਇਹਦੀਆਂ ਸਲੀਵਸ ਬਣੀਆਂ ਨੇ। ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਇਹ ਡਿਜ਼ਾਈਨ, ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਨੈਕਸਟ ਸੂਟ ਆਪਣਾ ਯੈਲੋ ਸੂਟ ਹੈ। ਇਹ ਥੋੜਾ ਹੈਵੀ ਚ ਆਪਾਂ ਤਿਆਰ ਕੀਤਾ ਹੈ। ਇਹ ਤੇ ਕੱਟ ਵਰਕ ਉੱਪਰ ਗਲੇ ਤੱਕ ਜਾਂਦਾ ਹੈ, ਵਿਚਕਾਰ ਆਪਾਂ ਛੋਟੀ ਬੂਟੀ ਹੈ ਤੇ ਸਾਈਡਾਂ ਦੇ ਵਿੱਚ ਇਹਦੇ ਵੱਡੇ ਫਲਾਰ ਪਾਇਆ। ਇਸੇ ਤਰ੍ਹਾਂ ਹੀ ਇਹਦੀਆਂ ਸਲੀਵਸ ਬਣੀਆਂ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਵੀ। ਇਹ ਥੋੜਾ ਹੈਵੀ ਦੇ ਵਿੱਚ ਬਣਾਇਆ ਆਪਾਂ ਨੇ ਸੂਟ। ਤੁਸੀਂ ਦੇਖੋ, ਸੂਟ ਬਹੁਤ ਹੀ ਪਿਆਰਾ ਹੈ। ਨੈਕਸਟ ਸੂਟ ਸੋਬਰ ਜਿਹਾ ਸੂਟ ਹੈ ਤੇ ਆਪਾਂ ਨੇ ਕੱਟ ਵਰਕ ਕੀਤਾ ਹੈ ਤੇ ਸਾਈਡਾਂ ਤੇ ਇਹਦੇ ਦੋ ਵੱਡੇ ਫਲਾਰ ਪਾਏ ਹੈ। ਇਸੇ ਤਰ੍ਹਾਂ ਹੀ ਇਹਦੀਆਂ ਸਲੀਵਸ ਬਣੀਆਂ ਨੇ। ਸਲੀਵਸ, ਬਹੁਤ ਹੀ ਸੋਹਣਾ ਸੂਟ ਹੈ ਵੀ। ਤੁਸੀਂ ਇਹ ਆਪਣਾ ਮਹਿੰਦੀ ਸ਼ੇਡ ਦੇ ਵਿੱਚ ਆ ਗਿਆ। ਸੂਟ ਆਪਣੇ ਸਾਰੇ ਪਸ਼ਮੀਨੇ ਦੇ ਹੀ ਰਹਿਣਗੇ। ਨੈਕਸਟ ਤੇ ਲਾਸਟ ਸੂਟ ਆ ਗਿਆ ਆਪਣਾ। ਇਹਦਾ ਘੇਰਾ ਬਣਿਆ ਹੈ। ਤੁਸੀਂ ਦੇਖੋ, ਇਹ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਘੇਰਾ ਬਣਿਆ ਹੋਇਆ ਤੇ ਉੱਪਰ ਇਹਦੇ ਫਲਾਰ ਬਣੇ ਹੈਗੇ। ਇਸੇ ਤਰ੍ਹਾਂ ਇਹਦੀਆਂ ਹੈਵੀ ਚ ਆਪਾਂ ਨੇ ਬਾਜੂ ਵੀ ਤਿਆਰ ਕੀਤੀਆਂ ਨੇ। ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਇਹਦੀਆਂ ਇਹ ਬਾਜੂ ਆਪਾਂ ਨੇ ਆਹ ਵਾਲੀਆਂ ਦੀਆਂ ਬਾਜੂ ਰੈਡੀ ਕੀਤੀਆਂ ਨੇ। ਬਹੁਤ ਹੀ ਪਿਆਰਾ ਸੂਟ ਹੈ। I hope so ਤੁਹਾਨੂੰ ਸਾਡੇ ਡਿਜ਼ਾਈਨ ਪਸੰਦ ਆਏ ਹੋਣਗੇ। ਇਸੇ ਤਰ੍ਹਾਂ ਆਪਣੇ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਸਾਡੇ ਪੇਜ Karm Beautique ਦੇ ਨਾਲ ਤੁਸੀਂ ਜੁੜੇ ਰਹੋ। ਜੇਕਰ ਤੁਹਾਨੂੰ ਸਾਡੇ ਡਿਜ਼ਾਈਨ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.